ਫਿਲੌਰ ਵਿਖੇ ਦਰਬਾਰ ਬਾਬਾ ਬਿੱਲੇ ਸ਼ਾਹ ਦੇ ਸਲਾਨਾ ਜੋੜ ਮੇਲਾ ਕਰਵਾਇਆ ਗਿਆ। ਸਵੇਰ ਵੇਲੇ ਝੰਡੇ ਤੇ ਚਾਦਰ ਦੀ ਰਸਮ ਅਦਾ ਕੀਤੀ ਗਈ। ਬਾਬਾ ਬਿੱਲੇ ਸ਼ਾਹ ਦੀ ਅਗਵਾਈ ਵਿੱਚ ਹੋਏ ਮੇਲੇ ਵਿੱਚ ਪੰਜਾਬ ਦੇ ਨਾਮੀ ਗਾਇਕਾਂ ਨੇ ਹਾਜ਼ਰੀ ਲਗਵਾਈ। ਮੇਲੇ ਵਿੱਚ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਬਸਪਾ ਆਗੂ ਬੁੱਧ ਪ੍ਰਕਾਸ਼ ਨੇ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਰਕਾਰ ਜੀ, ਜੈ ਬਾਪੂ ਜੁਮੇ ਸ਼ਾਹ ਜੀ, ਜੈ ਬਾਪੂ ਜੀ, ਜੈ ਬੀਬੀ ਨਿੰਮੋ ਸਰਕਾਰ ਜੀ ਔਰ ਜੈ ਬਾਬਾ ਬਿੱਲੇ ਸ਼ਹਿਨਸ਼ਾਹ ਜੀ। ਅੱਜ ਫਿਲੌਰ ਦੇ ਅੰਦਰ ਬਾਬਿਆਂ ਦੀ ਬੋਹੜ ਲਾਗੇ ਬਾਬਾ ਬਿੱਲੇ ਸ਼ਹਿਨਸ਼ਾਹ ਜੀ ਦਾ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਮੁੱਖ ਸੇਵਾਦਾਰ ਚਮਨ ਲਾਲ ਜੀ ਵੱਲੋਂ ਕਰਾਇਆ ਜਾ ਰਿਹਾ। ਇਸ ਮੇਲੇ ਤੇ ਅੱਜ ਅਸੀਂ ਆਈਆਂ ਹੋਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦੇ ਹਾਂ ਔਰ ਸੰਗਤਾਂ ਜਿਹੜੀ ਆਸ ਔਰ ਉਮੀਦ ਦੇ ਨਾਲ ਇਸ ਦਰਬਾਰ ਤੇ ਆਪਣੀ ਆਸ ਔਰ ਉਮੀਦ ਨਾਲ ਆਉਂਦੀਆਂ ਨੇ, ਸੱਚੀਆਂ ਸਰਕਾਰਾਂ ਮਈਆ ਭਗਵਾਨ ਜੀ ਉਹਨਾਂ ਦੀਆਂ ਆਸਾਂ ਉਮੀਦਾਂ ਪੂਰੀਆਂ ਕਰਦੇ ਹਨ। ਔਰ ਅੱਜ ਸ਼ਾਮ ਨੂੰ ਇਸ ਮੇਲੇ ਤੇ ਕਾਂਸ਼ੀ ਨਾਥ ਜੀ ਜਿਹੜੇ ਆ ਉਹ ਆਪਣਾ ਮੇਲੇ ਨੂੰ ਸੰਬੋਧਨ ਕਰਨਗੇ। ਸਾਰੀਆਂ ਨੂੰ ਸੰਗਤਾਂ ਨੂੰ ਬੇਨਤੀ ਆ ਕਿ ਅੱਜ ਹੀ ਸ਼ਾਮ ਨੂੰ ਇਸ ਮੇਲੇ ਤੇ ਜ਼ਰੂਰ ਪਹੁੰਚਣ। ਔਰ ਦੂਸਰੀ ਬੇਨਤੀ ਆ ਕਿ ਜੈ ਮਈਆ ਸਰਕਾਰ ਜੀ ਦੇ ਦਰਬਾਰ ਦੇ ਉੱਤੇ ਜਿਹੜਾ ਇਕੱਤੀ ਅਗਸਤ ਇੱਕ ਦੋ ਸਤੰਬਰ ਨੂੰ ਮੇਲਾ ਆ, ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਮੇਲੇ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਣਾ ਹਰ ਪਰਿਵਾਰ ਨੂੰ ਜਿਹੜਾ ਉੱਥੋਂ ਆਸ ਔਰ ਉਮੀਦ ਜਿਹੜੀ ਆ ਦਾਤਾ ਪੂ- ਦਾਤਾ ਜੀ ਪੂਰੀਆਂ ਕਰਦੇ ਹਨ ਔਰ ਉਹਨਾਂ ਆਸਾਂ ਉਮੀਦਾਂ ਨੂੰ ਲੈ ਕੇ ਆਪਣੀ ਜਿਹੜੀ ਖਾਲੀ ਝੋਲੀ ਮਈਆ ਭਗਵਾਨ ਜੀ ਪੂਰੀ ਕਰਦੇ ਹਨ। ਔਰ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਇਸ ਮੇਲੇ ਦੀ ਲੱਖ ਲੱਖ ਵਧਾਈ ਹੋਵੇ।
ਮੈਂ ਪਵਨ ਕੁਮਾਰ ਅਲਮਸਤ ਦਾਤਾ ਬਿੱਲੇ ਸ਼ਾਹ ਸਰਕਾਰ ਦੀਆਂ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿੰਨੀ ਵੀ ਸੰਗਤ ਚੱਲ ਕੇ ਆਈ ਆ, ਸਾਰੀ ਸੰਗਤਾਂ ਨੂੰ ਦਰਬਾਰ ਵੱਲੋਂ ਲੱਖ ਲੱਖ ਵਧਾਈਆਂ।
ਮੇਲੇ 'ਚ ਕਿਹੜੇ ਕਿਹੜੇ ਕਲਾਕਾਰ ਆ ਰਹੇ?
ਮੇਲੇ ਦੇ ਵਿੱਚ ਕਵਾਲ ਤੇ ਨਕਾਰ ਦਰਬਾਰ ਦਾ ਨਕਾਰ ਰਾਤ ਬਾਰਾਂ ਵਜੇ ਤੱਕ ਪ੍ਰੋਗਰਾਮ ਪੇਸ਼ ਕਰਨਗੇ, ਜਿਨ੍ਹਾਂ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਕਾਂਚੀ ਨਾਥ ਆਪਣਾ ਪ੍ਰੋਗਰਾਮ ਪੇਸ਼ ਕਰਨਗੇ।
ਮੇਲੇ ਬਾਰੇ ਸੰਗਤਾਂ ਨੂੰ ਕੀ ਮ- ਸੰਦੇਸ਼ ਦਓਗੇ?
ਅਲਮਸਤ ਦਾਤਾ ਬਿੱਲੇ ਸ਼ਹਿਨਸ਼ਾਹ ਜੋ ਸਭ ਦਾ ਭਲਾ ਕਰਦੇ ਆ, ਅਸੀਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਆ ਕਿ ਮਹਾਰਾਜ ਦੇ ਲੜ ਲੱਗੋ ਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰੋ।